ਕੱਢਦੇ ਬਸ।
ਉਹ ਰਾਮ ਰਾਮ ਕਰਦੇ ਮੰਦਰ ਜਾ ਕੇ ਹਰੀ ਓਮ ਨਮੋ ਨਾਰਾਇਣ। ਉਹ ਵੀ ਹੋ ਜਾਏਗਾ ਜਿਹੋ ਜਿਹਾ ਮੇਰਾ ਵਾਹਿਗੁਰੂ ਹੈ। ਦਰਬਾਰ ਕੀ ਕੱਲ੍ਹ ਨੂੰ ਲਿਖਤੀ ਰੂਪ ਵਿੱਚ ਇਹਨਾਂ ਨੇ ਚਿੰਤਾਨ ਦੇਖਿਆ, ਚਿਹਰਿਆਂ ਚਿਹਰਿਆਂ ਦੇ ਚਰਨਾਂ ਵਿੱਚ ਭੇਜਦੀਆਂ ਨੇ। ਅਗਰ ਜੇ ਅਗਰ ਪ੍ਰਬੰਧ ਚੰਗਾ ਹੈ ਤਾਂ ਹੈ। ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, S G R ਹਸਪੀਟਲ ਕੋਟਫਤੂਹੀ ਤੋਂ।
ਵੈਸੇ ਤੁਸੀਂ ਸਾਨੂੰ ਇਨਵਾਈਟ ਕਰ ਸਕਦੇ ਹੋ, ਅਸੀਂ ਨਹੀਂ invite ਕਰ ਸਕਦੇ।
ਅੱਜ ਸਾਡੀ ਟੀਮ S G R ਦੀ ਪੂਰੀ ਟੀਮ ਪਹੁੰਚੀ ਹੈ ਸੂਦ ਗੋਤ ਦੇ ਜਠੇਰੇ ਪਿੰਡ ਕੁਕੜਾਂ ਵਿਖੇ।
ਸੋ ਜੀ ਆਇਆਂ। ਇਹਨਾਂ ਦਾ ਦੇਖੋ,
ਅੱਜ ਜੋ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਪਿੰਡ ਕੁਕੜਾਂ ਵਿੱਚ ਜਠੇਰੇ ਸੂਦਾਂ ਦੇ, ਉਸ ਦੇ ਵਿੱਚ ਅੱਜ ਮੈਨੂੰ ਮੌਕਾ ਮਿਲਿਆ, ਸਾਡੀ ਪੂਰੀ ਟੀਮ ਨੂੰ ਮੌਕਾ ਮਿਲਿਆ ਇੱਥੇ ਮੈਡੀਕਲ ਫ੍ਰੀ ਮੈਡੀਕਲ ਕੈਂਪ ਲਗਾਉਣ ਦਾ, ਜਿਸ ਮੈਡੀਕਲ ਦੇ ਵਿੱਚ ਕਰੀਬਨ ਕਰੀਬਨ ਤਿੰਨ ਸੌ ਦੇ ਕ- ਕਰੀਬ ਪੇਸ਼ੈਂਟ।
ਇਹਨਾਂ ਨੂੰ ਵੀ ਮੁਬਾਰਕਬਾਦ ਹੈ। ਇਹਨਾਂ ਦਾ ਮੇਲਾ ਵੀ ਕੈਨੇਡਾ ਪਹੁੰਚ ਗਿਆ। ਪਿਛਲੀ ਵਾਰ ਇਨਾਮ ਦੇਣ ਦੀ ਕੀਤੀ ਸੀ, ਮਾਲਕ ਨੇ ਸੁਣ ਲਈ, ਕੈਨੇਡਾ ਪਹੁੰਚ ਗਿਆ। ਸੋ ਮੁਬਾਰਕਬਾਦ ਜੀ।
ਸੋ ਮੈਂ ਇਸ ਸੂਦ ਗੋਤ ਦੇ ਜਠੇਰਿਆਂ ਤੇ ਜਿੰਨੇ ਵੀ ਸੂਦ ਪਰਿਵਾਰ ਦੇ ਮੈਂਬਰ ਆ, ਇਹਨਾਂ ਨੂੰ ਸਾਰਿਆਂ ਨੂੰ ਇਸ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਜਦੋਂ ਤੋਂ ਵੀ ਆਪਣਾ ਮੇਲਾ ਇੱਥੇ ਲੱਗਦਾ ਆ, ਇਹ ਮੇਰੇ ਵੀਰ ਖੜੇ ਆ, ਇਹ ਸਦਾ ਤੋਂ ਹੀ ਪਿਛਲੀ ਵਾਰ ਜਗੰਤਰਾ ਤੋਂ ਵੀ ਆਪਾਂ ਮੇਲਾ ਲਾ ਆਹ ਜਗ੍ਹਾ ਆ ਨਾ, ਇਹ ਪਹਿਲਾਂ ਹੀ ਖਾਲੀ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਹੀ ਮੇਲੇ ਲਾਣੇ ਆ, ਕਿਸੇ ਹੋਰ ਜਗ੍ਹਾ ਨਹੀਂ ਲਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੀ ਵਾਰੀ ਉਹ ਜਗ੍ਹਾ ਖਰੀਦ ਲਈ ਤੇ ਪਹਿਲਾਂ ਹੀ ਸਾਡੇ ਕੋਲ ਆ ਗਏ। ਦੇਖੋ, ਭਾਵੇਂ ਤੁਸੀਂ ਜਗ੍ਹਾ ਖਰੀਦ ਲਈ ਆ, ਪਰ ਮੇਲਾ ਤੁਸੀਂ ਇੱਥੇ ਹੀ ਲਾਣਾ ਆ।